ਪੀੜਤ ਲੜਕੀ ਦੇ ਸਹੁਰਾ ਪਰਿਵਾਰ ਨੂੰ ਧਮਕੀਆਂ ਦੇਣ ਵਾਲਾ ਨਹਿੰਗ ਸਿੰਘ ਆਇਆ ਪ੍ਰੈਸ ਸਾਹਮਣੇ। ਬਠਿੰਡਾ ਜ਼ਿਲ੍ਹੇ ਦੇ ਪਿੰਡ ਖਾਰੀ ਫੂਲੋਂ ਵਿਖੇ ਪਿਛਲੇ ਦਿਨੀਂ ਨਹਿੰਗ ਸਿੰਘਾਂ ਨੇ ਇੱਕ ਪੀੜਤ ਲੜਕੀ ਦੇ ਸਹੁਰਾ ਪਰਿਵਾਰ ਨੂੰ ਪੰਚਾਇਤ ਕਰਕੇ ਸ਼ਰੇਆਮ ਚੇਤਾਵਨੀ ਦਿੱਤੀ ਕਿ ਜੇਕਰ ਲੜਕੀ ਨੂੰ ਨਾ ਵਸਾਇਆ ਤਾਂ ਉਹ ਆਉਣ ਵਾਲੇ ਦਿਨਾਂ ਦੌਰਾਨ ਹੋਰ ਵੀ ਵੱਡਾ ਐਕਸ਼ਨ ਕਰਨਗੇ। ਲੜਕੀ ਦੇ ਸਹੁਰਾ ਪਰਿਵਾਰ ਵਾਲਿਆਂ ਨੇ ਇਹ ਮੰਨਿਆ ਕਿ ਉਹਨਾਂ ਦੇ ਲੜਕੇ ਨੂੰ ਲੜਕੀ ਨੇ ਆਸਟ੍ਰੇਲੀਆ ਦੀ ਪੀ ਆਰ ਦਿਵਾਈ ਹੈ, ਪਰ ਲੜਕੀ ਨੂੰ ਆਪਣੇ ਘਰ ਵਸਾਉਣ ਤੋਂ ਕੀਤਾ ਇਨਕਾਰ। ਬਾਬਾ ਕੁਲਜੀਤ ਸਿੰਘ ਨੇ ਕਿਹਾ ਕਿ ਜਦੋਂ ਲੜਕੀ ਆਸਟ੍ਰੇਲੀਆ ਤੋਂ ਪੰਜਾਬ ਆ ਗਈ ਤਾਂ ਉਹ ਬੀਬੀਆਂ ਅਤੇ ਨਹਿੰਗ ਸਿੰਘਾਂ ਨੂੰ ਨਾਲ ਲੈ ਕੇ ਲੜਕੀ ਦੇ ਸਹੁਰਾ ਪਿੰਡ ਜਾਣਗੇ ਅਤੇ ਲੜਕੀ ਨੂੰ ਉਸਦੇ ਘਰ ਵਸਾ ਕੇ ਹੀ ਆਉਣਗੇ। ਉਹਨਾਂ ਦੋਸ਼ ਲਗਾਇਆ ਕਿ ਲੜਕੀ ਦਾ ਪਤੀ ਹੁਣ ਮੈਟਰੀਮੋਨੀਅਲ ਤੇ ਡਾਟਾ ਪਾ ਕੇ ਦੂਸਰਾ ਵਿਆਹ ਕਰਵਾਉਣ ਦੇ ਚੱਕਰ ਵਿੱਚ ਹੈ, ਜਦਕਿ ਬਿਨਾਂ ਤਲਾਕ ਤੋਂ ਦੂਸਰਾ ਵਿਆਹ ਕਰਾਉਣਾ ਕਾਨੂੰਨੀ ਜੁਰਮ ਹੈ। ਉਹਨਾਂ ਐਲਾਨ ਕੀਤਾ ਕਿ ਨਹਿੰਗ ਸਿੰਘ ਪੀੜਤ ਲੜਕੀ ਦੇ ਪਿਤਾ ਜਸਕੌਰ ਸਿੰਘ ਅਤੇ ਲੜਕੀ ਦੇ ਨਾਲ ਖੜੇ ਹਨ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਨਹਿੰਗ ਸਿੰਘ ਨੇ ਜੋ ਗੱਲਬਾਤ ਕੀਤੀ।
ਹਾਂਜੀ ਖਾਲਸਾ ਜੀ, ਕੀ ਨਾਂ ਤੇ ਕੀ ਮਾਮਲਾ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਾਰੇ ਜਾਣਦੇ ਹੋ, ਦਾਸ ਕੁਲਜੀਤ ਸਿੰਘ ਸ਼ੋਮ ਅਹ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ। ਤੇ ਮਸਲਾ ਇਹ ਹੈ ਜੀ ਵੀ ਪਿੰਡ ਖਾਰੀ ਫੁੱਲੋ ਆ ਬਠਿੰਡੇ ਲਾਗੇ, ਉੱਥੇ ਦੇ ਸਾਡੇ ਬਹੁਤ ਪੁਰਾਣੇ ਅਜੀਜ਼ ਮਿੱਤਰ ਆ ਭਾਈ ਜਸਕੌਰ ਸਿੰਘ ਜੀ। ਉਹਨਾਂ ਦੀ ਬੇਟੀ ਵਿਆਹੀ ਹੋਈ ਆ ਪਿੰਡ ਖਾਰੀ ਫੁੱਲੋ ਅਵਤਾਰ ਸਿੰਘ ਕੇ, ਤੇ ਉਹ ਲੜਕੀ ਨੂੰ ਪੰਜ ਸਾਲ ਤੋਂ ਤੰਗ ਪਰੇਸ਼ਾਨ ਕਰਦੇ ਆ ਰਹੇ। ਸਾਰਾ ਖਰਚਾ ਜਿਹੜਾ ਲੜਕੀ ਪਰਿਵਾਰ ਵੱਲੋਂ ਕੀਤਾ ਗਿਆ, ਮੁੰਡੇ ਨੂੰ ਬਾਹਰ ਖੜਿਆ ਗਿਆ। ਜਦੋਂ ਨਿਊਜ਼ੀਲੈਂਡ ਪੱਕਾ ਹੋ ਗਿਆ, ਸਾਰਾ ਕੁਝ ਹੋ ਗਿਆ, ਤੇ ਉੱਥੇ ਜਾ ਕੇ ਉਹ ਖਰਾਬੀਆਂ ਕਰਨ ਲੱਗ ਪਿਆ। ਕਦੀ ਕੁੜੀ ਨੂੰ ਤੰਗ ਪਰੇਸ਼ਾਨ ਕਰ, ਕਦੀ ਗੱਡੀ ਲੈ ਕੇ ਭੱਜ ਜਾ, ਕਦੀ ਉਹ ਬਹੁਤ ਮਤਲਬ ਕਿ ਖਰਾਬੀਆਂ ਕੀਤੀਆਂ ਵੀ ਉਹ ਆਪਾਂ ਹੁਣ ਸ਼ਾਰਟ ਜਿਹੇ ਚ ਨਹੀਂ ਦੱਸ ਸਕਦੇ। ਉਸ ਸਬੰਧ ਦੇ ਵਿੱਚ ਅਸੀਂ ਪੰਚਾਇਤ ਲੈ ਕੇ ਪਿੰਡ ਖਾਰੀ ਫੁੱਲੋ ਪਹੁੰਚੇ ਸੀ। ਜਦੋਂ ਸਾਰੇ ਉਹਨਾਂ ਨੂੰ ਅਸੀਂ ਸਵਾਲ ਕੀਤੇ ਅਹ ਮੁੰਡੇ ਵਾਲਿਆਂ ਨੂੰ ਵੀ ਤੁਸੀਂ ਕੁੜੀ ਕਿਉਂ ਨਹੀਂ ਵਸਾਉਣਾ ਚਾਹੁੰਦੇ ਜਾਂ ਕੀ ਗੱਲ ਆ, ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ ਤੇ ਉਹ ਪੰਚਾਇਤ ਛੱਡ ਕੇ ਭੱਜ ਗਏ। ਫਿਰ ਅਸੀਂ ਉੱਥੇ ਇੱਕ ਅਲਟੀ ਇੱਕ ਵੀਡੀਓ ਜਾਰੀ ਕਰਕੇ ਇੱਕ ਅਲਟਰਨੇਟਿਵ ਸਰਪੰਚ ਨੂੰ ਅਹ ਸਰਪੰਚ ਸਾਹਿਬ ਨੂੰ ਦੇ ਕੇ ਤੇ ਫਿਰ ਅਸੀਂ ਉੱਥੋਂ ਅਗਲੀ ਕਾਰਵਾਈ ਜਿੱਦਾਂ ਵੀ ਅਹ ਸਾਰਿਆਂ ਦੀ ਸਲਾਹ ਦੇ ਨਾਲ ਉਹ ਕਰਾਂਗੇ।
ਝਗੜਾ ਕਿਹੜੀ ਗੱਲ ਦਾ ਹੋਇਆ ਇਹਨਾਂ ਦਾ, ਉਹ ਵੀ ਦੱਸ।
ਨਹੀਂ, ਝਗੜਾ ਨਹੀਂ ਕਿਸੇ ਗੱਲ ਦਾ ਹੋਇਆ। ਕਈ ਆਪਾਂ ਨਾ ਪੰਜਾਬ ਦੇ ਵਿੱਚ ਕਹਿ ਦਿੰਨੇ ਆ ਵੀ ਲੜਕੀਆਂ ਬਾਹਰ ਜਾ ਕੇ ਮੁੱਕਰ ਗਈਆਂ, ਇਹ ਆ ਉਹ ਆ। ਇਹ ਮੇਰੇ ਕੋਲ ਪਹਿਲਾ ਕੇਸ ਆਇਆ ਮੇਰੇ ਅਹ, ਮਿੱਤਰ ਦਾ ਵੀ ਜਿੱਥੇ ਮੁੰਡਾ ਪਰਿਵਾਰ ਜਿਹੜਾ ਆ ਲੜਕੀ ਨੂੰ ਪਰੇਸ਼ਾਨ ਤੰਗ ਕਰ ਰਿਹਾ। ਕਾਰਨ ਕੀ ਵੀ ਇਹਨਾਂ ਨੇ ਪਹਿਲਾਂ ਵੀ ਦੋ ਤਿੰਨ ਜਗ੍ਹਾ ਤੇ ਅਹ, ਜਿਹੜੇ ਇਹਨਾਂ ਦਾ ਤਾਇਆ ਜੈਬ ਸਿੰਘ ਆ, ਉਹਨਾਂ ਨੇ ਜਾਂ ਇਹਨਾਂ ਦੇ ਜਿਹੜੇ ਜੋ ਵੀ ਚਾਚੇ ਤਾਏ ਆ, ਉਹ ਪਹਿਲਾਂ ਵੀ ਇਹਨਾਂ ਦੀ ਇੱਕ ਲੀਹ ਪਈ ਓ ਆ ਵੀ ਕੁੜੀ ਵਾਲਿਆਂ ਦਾ ਖਰਚਾ ਕਰਾਓ, ਮੁੰਡਾ ਜਦੋਂ ਬਾਹਰ ਪੱਕਾ ਹੋ ਜਾਂਦਾ ਤੇ ਮੁੜ ਕੇ ਕੁੜੀ ਨੂੰ ਛੱਡੋ, ਫਿਰ ਅਗਲੀ ਸਾਮੀ ਲੱਭੋ, ਉਹਨਾਂ ਤੋਂ ਕਰੋੜ ਦੋ ਕਰੋੜ ਰੁਪਈਆ ਲਓ। ਇਹਨਾਂ ਦਾ ਇਸ ਤਰੀਕੇ ਨਾਲ ਸਿਸਟਮ ਚੱਲਦਾ।
ਤੇ ਜਿਹੜੀ ਪੰਚਾਇਤ ਕੀਤੀ, ਪੰਚਾਇਤ ਦਾ ਮਤਾ ਕਿੱਥੇ ਦਿੱਤਾ ਫਿਰ?
ਪੰਚਾਇਤ ਦਾ ਜਿਹੜਾ ਮਤਾ ਹੈ ਉਹੀ ਸਰਪੰਚ ਨੂੰ ਦੇ ਆਏ ਸੀ। ਕੋਈ ਸਰਪੰਚ ਦੀ ਹਾਜ਼ਰੀ ਸਾਰੀ ਗੱਲਬਾਤ ਹੋਈ। ਸਰਪੰਚ ਨੇ ਵੀ ਇਹ ਗੱਲ ਕਹੀ ਸੀ ਵੀ ਬਿਲਕੁਲ ਕੁੜੀ ਦੀ ਕੋਈ ਗਲਤੀ ਨਹੀਂ, ਕੁੜੀ ਵਾਲੇ ਬਿਲਕੁਲ ਆਪਣੀ ਜਗ੍ਹਾ ਸਹੀ ਆ, ਵੀ ਜੋ ਇਹਨਾਂ ਦਾ ਬਣਦਾ ਤਰਦਾ ਸੀ ਦਾਜ ਵਗੈਰਾ ਜੋ ਸਾਰਾ ਕੁਝ ਉਹ ਲੜਕੀ ਦਾ ਉੱਥੇ ਹੀ ਪਿਆ, ਠੀਕ ਹੈ ਨਾ। ਕੁੜੀ ਵਸਣਾ ਚਾਹੁੰਦੀ ਆ, ਠੀਕ ਹੈ ਨਾ ਜੀ। ਸਿਰਫ ਮੁੰਡਾ ਖਰਾਬੀ ਕਰਦਾ ਵੀ ਮੈਂ ਵਸਾਉਣੀ ਨਹੀਂ, ਕਾਰਨ ਕੀ, ਜਾਂ ਤੇ ਮੈਨੂੰ ਆਪਣੇ ਪੇ ਵੱਲੋਂ ਹੋਰ ਪੈਸੇ ਲੈ ਕੇ ਦੇ, ਠੀਕ ਆ। ਕਿ ਸਾਰਾ ਜਿਹੜਾ ਖਰਚਾ ਉਹ ਲੜਕੀ ਪਰਿਵਾਰ ਵੱਲੋਂ ਕੀਤਾ ਗਿਆ। ਤੱਥ ਜਦੋਂ ਉੱਥੇ ਸਾਹਮੋ ਆਹਮੋ ਸਾਹਮਣੇ ਗੱਲ ਹੋਈ, ਉਹਨਾਂ ਕੋਲ ਇੱਕ ਨਿੱਕੇ ਪੈਸੇ ਦਾ ਹਿਸਾਬ ਨਹੀਂ ਆਇਆ ਵੀ ਅਸੀਂ ਕੋਈ ਪੈਸਾ ਲਾਇਆ ਵੀ ਆ। ਸਿਰਫ ਇਸੇ ਗੱਲੇ ਕਰਕੇ ਪਰੇਸ਼ਾਨੀ।
ਤੇ ਕੀ ਕਹਿੰਦੇ ਫਿਰ ਲੜ- ਲੜਕੇ ਵਾਲੇ ਕੀ ਕਹਿੰਦੇ ਆ ਜਦੋਂ ਤੁਸੀਂ ਪੰਚਾਇਤ ਕੀਤੀ ਕਿ ਵਸਾ ਲਵਾਂਗੇ?
ਆਹ ਲੜਕੀ ਵਾਲੇ ਬਿਲਕੁਲ ਦੇਖੋ ਜੀ ਧੀਆਂ ਲੜਕੇ ਵਾਲੇ ਕਿਸੇ ਗੱਲ ਤੇ ਨਹੀਂ ਆਉਂਦੇ, ਨਾ ਤੇ ਉਹ ਵਸਾਉਣ ਤੇ ਆਉਂਦੇ ਆ ਤੇ ਨਾ ਉਹ ਛੱਡਣ ਤੇ ਆਉਂਦੇ ਆ।
ਨਹੀਂ, ਲੜਕੇ ਵਾਲੇ।
ਉਹਨਾਂ ਨੂੰ ਵੀ ਐਂ ਗੇੜੇ ਕੱਢਦੇ ਰਹਿਣ। ਪਰ ਅਸੀਂ ਜੋ ਸਾਡੇ ਖਾਲਸਾ ਪੰਥ ਦੀ ਰੀਤ ਆ, ਅਸੀਂ ਲੜਕੀ ਨੂੰ ਉੱਥੇ ਵਸਾਵਾਂਗੇ, ਜੋ ਉੱਥੇ ਉਹਦਾ ਬਣਦਾ ਹੱਕ ਆ ਉਹ ਦਵਾਵਾਂਗੇ। ਲੜਕੀ ਬਹੁਤ ਜਲਦ ਇੰਡੀਆ ਆ ਰਹੀ ਆ, ਮੇਰੇ ਖਿਆਲ ਸ਼ਾਇਦ ਅਗਲੇ ਮਹੀਨੇ ਹੀ ਆ ਕੇ ਤੇ ਅਸੀਂ ਬਕਾਇਦਾ ਬੀਬੀਆਂ ਨਾਲ ਭੇਜ ਕੇ, ਸਿੰਘ ਨਾਲ ਭੇਜ ਕੇ ਉਹਨੂੰ ਉਸੇ ਘਰ ਚੋਂ ਉਹਦਾ ਜੋ ਉਹਦਾ ਰੂਮ ਆ ਉਹ ਖੁਲਾਵਾਂਗੇ। ਸਮਾਨ ਉਹਦਾ ਉੱਥੇ ਪਿਆ ਆਪਣਾ, ਉਹ ਰਸੂਗੀ ਵਸੂਗੀ, ਜੋ ਉਹਦਾ ਉੱਥੇ ਬਣਦਾ ਹੱਕ ਉਹ ਦਵਾਇਆ ਜਾਊਗਾ। ਇਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਅਸੀਂ ਪੰਜਾਬ ਦੇ ਵਿੱਚ ਹਨੇਰ ਨਹੀਂ ਪੈਣ ਦੇਣਾ। ਇਦਾਂ ਦੇ ਜਿਹੜੇ ਚਵਲ ਆ ਉਹ ਬਹੁਤ ਆ। ਮੈਂ ਬਹੁਤ ਸਾਰਿਆਂ ਨੂੰ ਇਹ ਇਹ ਗੱਲ ਕਹਿਣਾ ਵੀ ਆ ਵੀ ਤੁਸੀਂ ਇਕੱਲੇ ਇੱਕ ਮੀਡੀਆ ਵਾਲਿਆਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਸਾਰੇ ਜਣੇ ਇੱਕ ਪੱਖ ਦਿਖਾਲ ਦਿੰਦੇ ਆ ਵੀ ਲੜਕੀ ਬਦਲ ਗਈ, ਲੜਕੀ ਬਦਲ ਗਈ। ਹੁਣ ਇਹਦੇ ਉੱਤੇ ਵੀ ਆਪਾਂ ਬੋਲੀਏ ਵੀ ਜਿੱਥੇ ਮੁੰਡਾ ਉੱਥੇ ਦੋ ਸਾਲ ਤੋਂ ਲੜਕੀ ਨੂੰ ਖਰਾਬ ਕਰ ਰਿਹਾ, ਭੱਜ ਗਿਆ, ਠੀਕ ਆ ਨਾ, ਦੁਬਾਰਾ ਮੈਟਰੀਮੋਨ ਤੇ ਪ੍ਰੋਫਾਈਲ ਬਣਾ ਲਈ ਵੀ ਮੈਂ ਕੁਵਾਰੀ ਕੁੜੀ ਲੱਭਦਾ, ਮੈਂ ਮੈਨੂੰ ਰਿਸ਼ਤਾ ਚਾਹੀਦਾ। ਜਦੋਂ ਇਹ ਤੱਥ ਅਸੀਂ ਉਹਨਾਂ ਦੇ ਸਾਹਮਣੇ ਰੱਖੇ ਤੇ ਉਹਨਾਂ ਨੂੰ ਕੋਈ ਗੱਲ ਨਹੀਂ ਆਈ। ਸਿਰੇ ਦੇ ਸ਼ਰਾਬੀ ਬੰਦੇ ਉਹ, ਠੀਕ ਆ ਨਾ ਜੀ, ਪੈਗ ਲਾਉਣ ਤੋਂ ਬਗੈਰ ਉਹਨਾਂ ਨੂੰ ਜਾਗ ਨਹੀਂ ਖੁੱਲਦੀ। ਪਿਓ ਜੀ ਕਹਿੰਦੇ ਸ਼ਰਾਬੀ ਆ। ਅਸੀਂ ਪਹਿਲਾਂ ਸਵਾਲ ਹੀ ਕੀਤਾ, ਪਿਓ ਸ਼ਰਾਬੀ ਆ ਜੀ, ਮਾਂ ਸਿੱਧਰੀ ਕਿ ਰਿਸ਼ਤਾ ਕਿਉਂ ਕੀਤਾ? ਤੇ ਉਹ ਤੁਸੀਂ ਉਹ ਵੀਡੀਓ ਵੇਖ ਹੀ ਲਓਗੇ ਵੀ ਜਿਹੜੀ ਜਿਹਦੇ ਵਿੱਚੋਂ ਸਾਰੀ ਗੱਲਬਾਤ ਆ ਉਹ ਅਸੀਂ ਤੁਹਾਨੂੰ ਦੇ ਦਿਆਂਗੇ।
ਪੁਲਿਸ ਪ੍ਰਸ਼ਾਸਨ ਦੀ ਕੀ ਨਲਾਇਕੀ ਸਾਹਮਣੇ ਆਈ?
ਪੁਲਿਸ ਪ੍ਰਸ਼ਾਸਨ ਦੀ ਇਹ ਆ ਵੀ ਲੜਕੀ ਪਰਿਵਾਰ ਵੱਲੋਂ ਪਹਿਲਾਂ ਐਨ ਆਰ ਆਈ ਥਾਣੇ ਦਿੱਤੀਆਂ ਗਈਆਂ ਸੀ ਐਪਲੀਕੇਸ਼ਨਾਂ, ਉਹ ਜੀ ਬਸ ਤੁਹਾਨੂੰ ਪਤਾ ਹੀ ਆ ਛਿੱਲ ਲਾਹੁਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਦਾ ਤੁਹਾਨੂੰ ਪਤਾ ਹੀ ਆ। ਇਹਨਾਂ ਦੇ ਕੁਝ ਅਫਸਰ ਹੈਗੇ ਆ ਮੁੰਡੇ ਵਾਲਿਆਂ ਦੇ ਪੱਖ ਦੇ ਵਿੱਚ, ਉਹ ਅਸੀਂ ਉਦਣ ਵੀ ਚੇਤਾਵਨੀ ਦਿੱਤੀ ਸੀ, ਅੱਜ ਵੀ ਦੇ ਦਿੰਦੇ ਆ ਵੀ ਜਿਹੜੇ ਅਫਸਰ ਇਹਨਾਂ ਦੀ ਮਦਦ ਕਰਦੇ ਆ ਉਹ ਹਟ ਜਾਓ। ਲੜਕੀ ਸਾਰਿਆਂ ਦੀ ਸਾਂਝੀ ਹੁੰਦੀ ਧੀਆਂ ਭੈਣਾਂ ਦੀਆਂ। ਅਸੀਂ ਅਸੀਂ ਵਸਾਉਣ ਦੇ ਹੱਕ 'ਚ ਆ, ਅਸੀਂ ਲੜਕੀ ਉੱਥੇ ਵਸਾਉਣੀ ਆ, ਜੋ ਉਹਦਾ ਬਣਦਾ ਹੱਕ ਉਹ ਦਵਾਉਣਾ ਦਵਾਉਣਾ ਆ। ਜੇ ਤੁਸੀਂ ਨਹੀਂ ਹਟਣਾ ਤੇ ਫਿਰ ਜਿਹੜਾ ਧਰਨਾ ਤੁਹਾਡੇ ਮੂਹਰੇ ਜੋ ਸਾਡੇ ਕੋਲ ਸਰਦਾ ਬਣਦਾ ਹੋਊਗਾ, ਤੁਹਾਡਾ ਪੂਰਾ ਮਾਣ ਸਤਿਕਾਰ ਅਸੀਂ ਕਰਾਂਗੇ ਜਿੱਦਾਂ ਹੱਕ ਹੁੰਦਾ।
ਠੀਕ।